Moga ਦੇ ਕੋਟਕਪੁਰਾ ਬਾਈਪਾਸ ਸਥਿਤ ਰਾਮ ਮੰਦਿਰ ਦੇ ਵਿੱਚ 18 ਜਨਵਰੀ ਦੀ ਰਾਤ ਨੂੰ ਚੋਰਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸ਼੍ਰੀ ਰਾਮ ਮੰਦਿਰ ਦੇ ਮੇਨ ਗੇਟ ਨੂੰ ਤੋੜ ਕੇ ਦੋ ਚੋਰ ਮੰਦਿਰ 'ਚ ਦਾਖਲ ਹੋਏ ਤੇ ਮੰਦਿਰ ਦੇ ਵਿੱਚ ਲੱਗੇ ਦਾਨ ਪਾਤਰਾਂ ਦੇ ਵਿੱਚੋਂ ਨਕਦੀ ਚੋਰੀ ਕਰਕੇ ਫਰਾਰ ਹੋਏ ਨੇ। ਚੋਰ ਚੋਰੀ ਕਰਦੇ CCTV ਕੈਮਰਿਆਂ 'ਚ ਕੈਦ ਨੇ। ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ CCTV ਕੈਮਰਿਆਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਅੰਦਾਜ਼ਾ ਹੈ ਕਿ ਮੰਦਿਰ ਦੀਆਂ ਦੋ ਗੋਲਕਾਂ ਤੋੜ ਕੇ ਚੋਰ 50 ਤੋਂ 60 ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋਏ ਨੇ। ਇਸ ਮੌਕੇ ਡੀਐਸਪੀ ਸੁਖਵਿੰਦਰ ਸਿੰਘ ਨੇ ਮਾਮਲੇ 'ਚ ਜਲਦ ਕਾਰਵਾਈ ਕਰ ਚੋਰਾਂ ਨੂੰ ਫੜਨ ਦਾ ਦਮ ਭਰਿਆ ਹੈ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਮੋਗੇ ਦੇ ਵਿੱਚ ਚੋਰਾਂ ਨੇ ਆਪਣਾ ਕਬਜ਼ਾ ਕੀਤਾ ਹੋਇਆ ਹੈ। ਰਾਤ ਸਾਡੇ ਵੀ ਮੰਦਿਰ ਦੇ ਵਿੱਚ ਚੋਰੀ ਹੋਈ ਹੈ, ਕਿਉਂਕਿ 16 ਤਾਰੀਖ ਤੋਂ ਸ਼੍ਰੀ ਰਾਮ ਕਥਾ ਦਾ ਆਯੋਜਨ ਕੀਤਾ ਹੈ। ਸੰਗਤ ਕਾਫੀ ਆ ਰਹੀ ਹੈ ਔਰ ਦਾਨ ਰਾਸ਼ੀ ਵੀ ਗੱਲਿਆਂ ਦੇ ਵਿੱਚ ਕਾਫੀ ਹੈ। ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ, ਪਹਿਲਾਂ ਵੀ ਬਹੁਤ ਸਾਰੇ ਮੰਦਰਾਂ ਦੇ ਵਿੱਚ ਚੋਰੀਆਂ ਹੋਈਆਂ। ਆਚਾਰੀਆ ਨੰਦ ਲਾਲ ਜੀ ਨੇ ਇੱਕ ਚੋਰ ਫੜਾ ਵੀ ਦਿੱਤੇ ਸਨ, ਜੋ ਮਾਤਾ ਬਗਲਾ ਮੁਖੀ ਮੰਦਰ ਯੱਗਸ਼ਾਲਾ ਦੇ ਵਿੱਚ ਚੋਰੀ ਕਰਕੇ ਗਏ ਸੀ।
ਕਿੰਨੇ ਕੁ ਜਿਹੜੇ ਗੱਲੇ ਮੰਦਿਰ ਦੇ ਅੰਦਰ ਜਿਹੜੇ ਤੋੜੇ ਗਏ ਔਰ ਕਿੰਨਾ ਕੈਸ਼ ਸੀਗਾ ਜੀ ਇਹਦੇ ਵਿੱਚ?
ਇਹ ਜਿਹੜੇ ਸਾਡੇ ਗੱਲੇ ਮੇਨ ਤੋੜੇ ਗਏ ਜੀ, ਉਹ ਦੋ ਹੈ, ਇੱਕ ਪ੍ਰਭੂ ਸ਼੍ਰੀ ਰਾਮ ਜੀ ਦਾ ਔਰ ਮਹਾਮਾਈ ਜੀ।
ਕਿੰਨਾ ਕੈਸ਼ ਸੀਗਾ ਜੀ ਇਹਦੇ ਵਿੱਚ?
ਇਹਦੇ ਵਿੱਚ ਤਕਰੀਬਨ 50 ਤੋਂ 60 ਹਜ਼ਾਰ ਰੁਪਈਆ।
ਸਾਨੂੰ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਬੀਤੀ ਰਾਤ ਸ਼੍ਰੀ ਰਾਮ ਮੰਦਿਰ ਕੋਟਕਪੂਰਾ ਰੋਡ ਤੇ ਚੋਰੀ ਦੀ ਵਾਰਦਾਤ ਹੋਈ ਹੈ। ਸੋ ਹੁਣ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ ਜੀ, ਅਸੀਂ ਜਲਦੀ ਅਕਿਊਜ਼ ਨੂੰ ਫੜ ਲਾਂਗੇ ਜੀ।
ਸਰ, ਪਤਾ ਲੱਗਾ ਕੀ ਕੁਛ ਚੋਰੀ ਹੋਇਆ?
ਇਹ ਤੋਂ ਨਗਦੀ ਚੋਰੀ ਹੋਈ ਹੈ ਤੇ ਇੱਕ ਰਸੀਦ ਬੁੱਕ ਚੋਰੀ ਹੋਣ ਦਾ ਇਨਫੋਰਮੇਸ਼ਨ ਆਈ ਹੈ।
ਸਰ, CCTV ਕੈਮਰਿਆਂ 'ਚ ਕੁਛ ਆਇਆ ਹਜੇ?
ਸਾਡੇ ਕੋਲ ਕੁਝ ਲੀਡਸ ਆਈਆਂ ਨੇ ਜੀ, ਅਸੀਂ ਉਹਨਾਂ ਤੇ ਵਰਕਆਊਟ ਕਰ ਰਹੇ ਹਾਂ ਤੇ ਉਹਨਾਂ ਦੇ ਵਰਕਆਊਟ ਕਰਕੇ ਜਲਦੀ ਅਕਿਊਜ਼ ਨੂੰ ਫੜ ਲਾਂਗੇ। ਕੁਝ ਤਾਂ ਅੱਜ ਕੱਲ੍ਹ ਜਿਹੜੀ ਫੌਗ ਹੋ ਰਹੀ ਹੈ, ਉਸ ਦੇ ਕਰਕੇ ਵੀ ਥੋੜ੍ਹਾ ਜਿਹਾ ਸਾਨੂੰ ਪ੍ਰੋਬਲਮ ਆਉਂਦੀ ਡਿਟੈਕਸ਼ਨ ਦੇ ਵਿੱਚ, ਕਿਉਂਕਿ ਕੈਮਰਾਜ਼ ਉਹਨਾਂ ਨੂੰ ਕੈਪਚਰ ਨਹੀਂ ਕਰ ਪਾਉਂਦੇ। ਬਾਕੀ ਸਾਡੇ ਲਈ ਤਾਂ ਹਰ ਇੱਕ ਚੋਰੀ ਇੰਪੋਰਟੈਂਟ ਹੈ ਜੀ, ਕਿਉਂਕਿ ਸਾਡੀ ਜ਼ਿੰਮੇਵਾਰੀ ਹੈ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਸਾਡੀ ਜ਼ਿੰਮੇਵਾਰੀ ਹੈ ਤੇ ਅਸੀਂ ਉਹਨਾਂ ਤੇ ਆਪਣਾ we are trying our best to fulfil the responsibility.
Sir, ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਅਸੀਂ FIR ਕਰ ਰਹੇ ਹਾਂ ਜੀ, ਦੋ ਨਾਮਾਲੂਮ ਵਿਅਕਤੀਆਂ ਤੇ FIR ਕਰ ਰਹੇ ਹਾਂ ਤੇ ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ।